ਨਸ਼ਿਆਂ ਵਿਰੁੱਧ ਚੱਲਦੀ ਮੁਹਿੰਮ ਦੇ ਦੌਰਾਨ ਸਾਡੇ ਸੀਪੀ ਸਾਹਿਬ ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ ਜੀਆਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਮਨਦੀਪ ਸਿੰਘ ਬਰਾੜ ਏਡੀਸੀਪੀ ਇਨਵੈਸਟੀਗੇਸ਼ਨ ਜੀਆਂ ਦੀ ਅਗਵਾਈ ਵਿੱਚ ਸੀਆਈਏ ਦੀ ਪਾਰਟੀ ਵੱਲੋਂ ਗਸ਼ਤ ਦੌਰਾਨ ਥਾਣਾ ਦੁੱਗਰੀ ਦੇ ਏਰੀਏ ਵਿੱਚ ਐਮਆਈਜੀ ਕੁਆਟਰਾਂ ਕੋਲ ਸ਼ੱਕ ਪੈਣ ਤੇ ਬੰਦੇ ਚੈੱਕ ਕੀਤੇ, ਜਿਨ੍ਹਾਂ ਕੋਲੋਂ ਨਸ਼ਾ ਤੇ ਵੈਪਨ ਬਰਾਮਦ ਹੋਏ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਨੰਬਰ 108 216185 2554 ਆਰਮ ਐਕਟ ਪੀਐਸ ਦੁੱਗਰੀ ਦਰਜ ਰਜਿਸਟਰ ਕਰਾਇਆ। ਤੇ ਇਸ ਦੇ ਵਿੱਚ ਤਿੰਨ ਜਿਹੜੇ ਹੈਗੇ ਸੀ ਚੈਕਿੰਗ ਤੇ ਫੜੇ ਗਏ ਨੇ, ਉਹਨਾਂ ਦੇ ਵਿੱਚ ਗੌਰਵ, ਸਾਹਿਲ ਤੇ ਨਿਖਲ, ਤੇ ਇਹਨਾਂ ਕੋਲੋਂ ਇੱਕ 45 ਬੋਰ, ਤਿੰਨ 32 ਬੋਰ ਰਿਵਾਲਵਰ ਤੇ ਕੁਛ ਅਸਲਾ ਰੌਂਦ ਮਿਲੇ ਨੇ। ਤੇ ਜਿਹਦੇ ਵਿੱਚ ਜਿਹੜਾ ਨਸ਼ੀਲਾ ਪਾਊਡਰ ਬਰਾਮਦ ਹੋਇਆ, ਜਿਸ ਦਾ ਵਜ਼ਨ ਤਕਰੀਬਨ ਕਿੰਨਾ? 268 ਗ੍ਰਾਮ ਬਰਾਮਦ ਹੋਇਆ ਇਹਨਾਂ ਕੋਲੋਂ ਤੇ ਇਹਨਾਂ ਤੇ ਪਰਚਾ ਦੇ ਦਿੱਤਾ। ਪਰਚਾ ਦੇ ਕੇ ਅੱਗੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਜਿਹੜੀ ਸ਼ੁਰੂਆਤ ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਤੇ ਜਿਹੜੀ ਇਹਨਾਂ ਨੂੰ ਇਹ ਨਸ਼ਾ ਸਪਲਾਈ ਕਰਦੀ ਸੀ, ਉਹਦੇ ਵਿੱਚ ਇੱਕ ਲੇਡੀ ਹੈ, ਦੋਵੇਂ ਭੈਣ ਭਾਈ ਨੇ, ਸੰਜਨਾ ਤੇ ਕੁੱਦੂ, ਤੇ ਜਿਨ੍ਹਾਂ ਨੂੰ ਵੀ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ ਵਿੱਚ ਸੰਜਨਾ ਨੂੰ ਗ੍ਰਿਫਤਾਰ ਕਰ ਲਿਆ। ਤੇ ਬਾਕੀ ਜੀ ਉਹ ਤੋਂ ਬਾਅਦ ਹੁਣ ਇਹ ਤੋਂ ਗ੍ਰਿਫਤਾਰੀ ਤੋਂ ਬਾਅਦ ਰਿਮਾਂਡ ਲੈ ਕੇ ਇਹਨਾਂ ਤੋਂ ਅੱਗੇ ਪੁੱਛਗਿੱਛ ਕਰਾਂਗੇ, ਕਿਹਨਾਂ ਕਿਹਨਾਂ ਨੂੰ ਵੇਚਦੇ ਸੀ ਤੇ ਕਿੱਥੋਂ ਲੈ ਕੇ ਆਉਂਦੇ ਸੀ। ਤੇ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਤੋਂ ਬਾਅਦ ਅਸੀਂ ਸਾਰੇ ਖੁਲਾਸੇ ਕਰਾਂਗੇ। ਧੰਨਵਾਦ।